ਦੇਖੋ ਜੀ, ਕਿੰਨਾ ਐਕਟਿਵ ਚਿਕਸ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਤੇ ਬੁਕਿੰਗ ਜਿਨ੍ਹਾਂ ਵੀਰਾਂ ਨੂੰ ਲੋੜ ਹੈ, ਉਹ ਕਰਵਾ ਸਕਦੇ ਹੋ। Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਕੋਲ RIR black Australorp chicks ਮਿਲ ਜਾਣਗੇ ਜੀ। ਬਰੀਡ ਪਿਓਰ ਮਿਲੂਗੀ, A grade, ਠੀਕ ਹੈ ਜੀ। 9814586919 ਸਾਡਾ ਫੋਨ ਨੰਬਰ ਹੈ। ਚਲੋ ਬਈ, ਤੇ ਤੁਸੀਂ Grewal Poultry king YouTube channel ਤੇ ਲਗਾਤਾਰ ਵੀਡੀਓ ਪਾਇਆ ਕਰਾਂਗੇ ਆਪਾਂ, ਠੀਕ ਹੈ ਜੀ। ਦੇਖ ਸਕਦੇ ਹੋ ਐਕਟਿਵ ਚਿਕਸ, ਤੇ ਜਿਨ੍ਹਾਂ ਨੂੰ ਵੀ ਲੋੜ ਆ, ਉਹ ਬੁਕਿੰਗ ਕਰਾ ਸਕਦੇ ਹੋ। 1 ਮਹੀਨੇ ਤੱਕ ਦਾ ਚਿਕਸ ਵੀ ਅਸੀਂ ਤੁਹਾਨੂੰ ਦੇਵਾਂਗੇ। ਇੱਕ ਦਿਨ ਤੋਂ ਲੈ ਕੇ 1 ਮਹੀਨੇ ਤੱਕ ਦਾ ਚਿਕਸ ਵੀ ਮਿਲੇਗਾ ਸਾਡੇ ਕੋਲੋਂ, ਠੀਕ ਹੈ ਜੀ। ਐਕਟਿਵ ਚਿਕਸ ਤੁਸੀਂ ਲੈ ਸਕਦੇ ਹੋ। Grewal Poultry king YouTube channel ਹੈ ਆਪਣਾ, ਸਹੀ ਸ਼ੇਅਰ ਕਰਕੇ ਵੀਡੀਓ, ਜਿਹੜਾ ਵੀਰ ਆਊਗਾ ਮਾਣ ਤਾਣ ਵੀ ਕਰਾਂਗੇ। ਤੇ ਬਾਕੀ ਲਗਾਤਾਰ ਵੀਡੀਓ ਪਿਆ ਕਰਨਗੀਆਂ। ਇੰਸਟਾ ਦਾ ਚੈਨਲ ਵੀ ਆਪਣਾ ਸਾਰਾ ਮੇਰਾ ਦੱਸਿਆ ਹੋਇਆ ਅੱਗੇ, ਤੇ ਤੁਸੀਂ ਫੋਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਆ, ਉਹ ਸੰਪਰਕ ਕਰ ਲਓ। 9814586919 ਫੋਨ ਨੰਬਰ, ਤੇ ਉਹ ਸਕਰੀਨ ਤੇ ਵੀ ਦੇ ਦੇਣਾ ਨੰਬਰ ਆਪਾਂ, ਤੇ ਬੁਕਿੰਗ ਕਰਵਾ ਲਓ ਜੀ। ਜਿਨ੍ਹਾਂ ਨੇ ਵੱਡਾ ਚਿਕਸ ਲੈਣਾ, ਉਹਦਾ ਬੁਕਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਥੋੜ੍ਹਾ ਟਾਈਮ ਲੱਗਦਾ ਹੈ, ਠੀਕ ਹੈ ਜੀ। ਪਰ ਅਸੀਂ ਵੈਕਸੀਨ ਵੀ ਪ੍ਰੋਪਰ ਵਧੀਆ ਤਰੀਕੇ ਨਾਲ ਕਰਕੇ ਦੇਣੀ ਹੈ ਤੁਹਾਨੂੰ, ਚਿਕਸ ਤੰਦਰੁਸਤ ਦੇਣਾ ਹੈ, ਆਂਡੇ ਵਾਲਿਆ ਜੀ breed, pure breed RIR black Australorp ਜਾਂ ਜਿਹੜੀ ਵੀ ਤੁਸੀਂ ਲੈਣੀ ਹੈ, ਬਰੀਡ ਪਿਓਰ ਦੇਊਂਗਾ, ਗਰੰਟਡ ਹੋਊਗੀ, ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ ਵੱਡੀਆਂ ਹੋ ਕੇ, ਮੁਰਗੇ ਘੱਟ ਨਿਕਲਣਗੇ। ਇੱਕ ਨਾਲ ਸਾਡਾ ਇਹ ਵੀ ਹੈਗਾ ਵੀ ਮੁਰਗੇ, ਕੋਸ਼ਿਸ਼ ਕੀਤੀ ਗਈ ਹੈ ਪੂਰੀ ਵੀ ਮੁਰਗੀਆਂ ਹੀ ਜ਼ਿਆਦਾ ਹੋਣ। ਤੇ ਪਿਓਰ ਬਰੀਡ ਦਾ ਇਹ ਹੈ ਜੀ, ਭਾਵੇਂ ਤੁਸੀਂ ਬਲੈਕ ਐਸਟਰਾਲੋਪ ਲੈ ਲਓ, ਭਾਵੇਂ RIR, breed ਤੁਹਾਨੂੰ ਪਿਓਰ ਦੇਣੀ ਹੈ ਅਸੀਂ। ਤੁਸੀਂ ਪਹਿਲਾਂ ਵੀ ਜਿਹੜੇ ਵੀਰਾਂ ਕੋਲ ਸਾਡੇ ਕੋਲੋਂ ਚਿਕਸ ਗਿਆ ਹੋਇਆ ਹੈ, ਜਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲਾਂ ਲੰਬੇ ਸਮੇਂ ਤੋਂ ਚਿਕਸ ਖਰੀਦੇ ਹੋਏ ਨੇ, ਉਹਨਾਂ ਨੇ ਰਿਜ਼ਲਟ ਦੇਖੇ ਨੇ, ਠੀਕ ਹੈ ਜੀ। ਬਹੁਤ ਹੀ ਵਧੀਆ ਬਰੀਡ ਆਪਾਂ ਮਤਲਬ ਇਹ ਤਿਆਰ ਕਰਦੇ ਹਾਂ। RIR, black Australorp ਜਾਂ ਜਿਹੜੀ ਵੀ ਤੁਹਾਨੂੰ ਬਰੀਡ ਚਾਹੀਦੀ ਹੈ, ਜਿਵੇਂ ਕੜਕਨਾਥ ਹੋ ਗਈ ਜਾਂ ਡਬਲ FG, ਸਾਰੀ ਪਿਓਰ ਮਿਲੂ। ਜ਼ਿਆਦਾਤਰ ਆਂਡੇ ਲਈ RIR ਤੇ ਬਲੈਕ ਐਸਟਰੋਲੋਪ ਚੱਲ ਰਹੀ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਕਿੰਨਾ ਐਕਟਿਵ ਚਿਕਸ ਹੈ, ਬਹੁਤ ਹੀ ਐਕਟਿਵ ਚੂਚਾ ਇਹ। ਜਿੰਨੀ ਵੀ ਲੋੜ ਹੈ ਤੁਹਾਨੂੰ, 100, 200, 500, 1000, 2000, ਸਾਰੀ ਮਿਲੂਗੀ। ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਤੁਸੀਂ, ਤੁਹਾਨੂੰ ਮਿਲੂਗੀ ਜੀ। ਤੇ ਪੂਰੀ ਪ੍ਰੋਪਰ ਜਾਣਕਾਰੀ ਦਿੱਤੀ ਜਾਊਗੀ। ਇਹ ਨਹੀਂ ਹੈਗਾ ਵੀ ਬਾਅਦ ਦੇ ਵਿੱਚ ਫੋਨ ਨਹੀਂ ਚੱਕਾਂਗੇ, ਤੁਹਾਨੂੰ ਪੂਰੀ ਫੁੱਲ ਜਾਣਕਾਰੀ ਅਸੀਂ ਦੇਵਾਂਗੇ ਇਹਦੀ। ਤੇ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਫਿਰ ਟੈਨਸ਼ਨ ਨਹੀਂ ਲੈਣੀ, ਠੀਕ ਹੈ ਜੀ।
ਮੇਰਾ ਤਾਂ ਸਿਰਫ ਇਹ ਹੈ ਵੀ ਸਾਫ਼ ਸੁਥਰਾ ਕੰਮ ਕਰਨਾ ਹੈ ਤੇ ਗਾਈਡੈਂਸ ਕਰ ਦੇਣੀ ਹੈ ਪੂਰੀ। ਜਿਹੜੇ ਨਵੇਂ ਵੀਰ ਜੁੜਦੇ ਹੋ, ਉਹ ਫੋਨ ਵੀ ਕਰਦੇ ਹੋ, ਉਹਨਾਂ ਨੂੰ ਪਤਾ ਹੈ ਆਪਾਂ ਪੂਰੀ ਜਾਣਕਾਰੀ ਵੀ ਦਿੰਦੇ ਹਾਂ, ਠੀਕ ਹੈ ਨਾ। ਇਹ ਕੰਮ ਹੈ ਜਿਹੜਾ ਬਹੁਤ ਵਧੀਆ ਕੰਮ ਹੈ, ਠੀਕ ਹੈ ਜੀ। ਆਪਣੇ ਤਾਂ ਦੇਖੋ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਸਫਲਤਾ ਨਾਲ ਚੱਲ ਰਿਹਾ ਹੈ। ਤੁਹਾਨੂੰ ਪਤਾ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈਚਰੀਆਂ ਵੀ ਆਪਣੇ ਬਹੁਤ ਹੀ ਵੱਡੇ ਵੱਡਾ ਨਾਂ ਸੰਗਰੂਰ ਜ਼ਿਲ੍ਹੇ ਨੇ ਇਸ ਕੰਮ ਦੇ ਵਿੱਚ ਕਮਾਇਆ। ਸਾਨੂੰ ਮਾਣ ਹੈ ਸੰਗਰੂਰ, ਚਲੋ ਬਰਨਾਲਾ ਹੋ ਗਿਆ ਹੈ ਨਾ, ਬਰਨਾਲਾ ਜ਼ਿਲ੍ਹਾ ਵੀ ਇਸ ਕੰਮ ਦੇ ਵਿੱਚ ਮੋਹਰੀ ਹੈ, ਪਹਿਲਾਂ ਸੰਗਰੂਰ ਦਾ ਹੀ ਹਿੱਸਾ ਸੀ ਤੇ ਇਸ ਕਰਕੇ ਖੁਸ਼ੀ ਵੀ ਹੁੰਦੀ ਹੈ। ਤੇ ਹੁਣ ਤੁਹਾਨੂੰ ਮੈਂ ਇਹੀ ਦੱਸਣਾ ਚਾਹੁੰਦਾ ਵੀ ਆਪਣੇ ਹੈਚ ਵੀ ਨਿਕਲਣੇ ਸ਼ੁਰੂ ਹੋਏ ਹੋਏ ਨੇ ਤੇ ਬੁਕਿੰਗ ਜਿਨ੍ਹਾਂ ਨੇ ਵੀ ਕਰਵਾਉਣੀ ਆ, ਰਹਿੰਦੇ ਹੋ ਵੀਰ, ਉਹ ਕਰਵਾ ਲਓ। ਤੇ ਉਸ ਤੋਂ ਬਾਅਦ ਤੁਹਾਨੂੰ ਚਿਕਸ ਅਸੀਂ ਦੇਣਾ ਹੈਗਾ ਜਿਹੜਾ ਏ ਗ੍ਰੇਡ ਹੀ ਚਿਕਸ ਦੇਵਾਂਗੇ ਜੀ। ਤੇ ਬਹੁਤ ਹੀ ਐਕਟਿਵ ਚੂਚਾ, ਤੁਸੀਂ ਦੇਖ ਰਹੇ ਹੋ ਪਿੱਛੇ ਕਿਵੇਂ ਛਾਲਾਂ ਮਾਰਦਾ ਫਿਰਦਾ ਹੈ ਨਾ, ਤੇ ਤੁਹਾਨੂੰ ਦੇਖ ਕੇ ਪਤਾ ਹੀ ਲੱਗ ਜਾਂਦਾ ਹੈ। ਬਾਕੀ ਕੋਈ ਵੀ ਕੋਈ ਦਿੱਕਤ ਆਉਂਦੀ ਹੈ, ਅਸੀਂ ਤੁਹਾਡੇ ਨਾਲ ਆ, ਪਰ ਇੱਕ ਸਾਨੂੰ ਮਾਣ ਹੈ ਵੀ ਜਿਹੜਾ ਇਹ ਸਾਡਾ ਚਿਕਸ ਹੈ, ਇਹਨੂੰ ਕਦੇ ਵੀ ਕੋਈ ਦਿੱਕਤ ਆਊਗੀ ਨਹੀਂ, ਠੀਕ ਹੈ ਜੀ। ਕਿਉਂਕਿ ਜਿਹੜਾ ਆਪਾਂ ਵੱਡੇ ਆਂਡੇ ਤੋਂ ਚਿਕਸ ਚੂਚਾ ਤਿਆਰ ਕਰਦੇ ਹਾਂ, ਉਹ ਤੰਦਰੁਸਤ ਹੀ ਹੋਊਗਾ ਜੀ। ਬਾਕੀ ਇਹੋ ਜਿਹੀ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਪੇਰੈਂਟ ਬਰਡ ਜਾਂ ਇਹ ਸਾਰਾ ਕੁਛ ਤੁਹਾਨੂੰ ਪੂਰੀ ਵਧੀਆ ਤਰੀਕੇ ਨਾਲ ਚੂਚਾ ਤੇ ਪੇਰੈਂਟ ਬਰਡ ਦੇ ਆਂਡੇ ਤੋਂ ਤਿਆਰ ਕੀਤਾ ਹੋਇਆ ਚੂਚਾ ਹੈਗਾ ਇਹ। ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਠੀਕ ਹੈ ਜੀ। ਅਸੀਂ ਜਿੰਨਾ ਵੀ ਤੁਹਾਨੂੰ ਮੈਂ ਗੱਲ ਕਰੂੰਗਾ ਕੈਮਰੇ ਤੇ, ਉਸ ਤੇ ਖਰਾ ਉਤਰਾਂਗੇ ਅਸੀਂ, ਠੀਕ ਹੈ ਜੀ। ਪਹਿਲਾਂ ਆਪਾਂ ਵੱਡੀ ਮੁਰਗੀ ਸੇਲ ਕੀਤੀ ਹੈ, ਉਹ ਵੀ ਆਪਾਂ ਅੰਡਾ ਦੇਣ ਵਾਲੀ ਮੁਰਗੀ ਸੇਲ ਕੀਤੀ ਹੈ, ਬਹੁਤ ਹੀ ਵਧੀਆ ਪਿਓਰ ਨਸਲਾਂ, RIR black Australorp, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੇਸੀ ਚਿਕਨ ਪਿਕਲ, ਮਟਨ ਪਿਕਲ ਦਾ ਕੰਮ ਕੀਤਾ, ਉਹ ਵੀ ਏ ਗ੍ਰੇਡ, ਠੀਕ ਹੈ ਜੀ। ਤੁਸੀਂ ਵੀਡੀਓ ਸਾਡੀਆਂ ਦੇਖੀਆਂ ਹੀ ਨੇ। ਤੇ ਉਸ ਤੋਂ ਬਾਅਦ ਹੁਣ ਜਿਵੇਂ ਚੂਚੇ ਦਾ ਹੈਗਾ ਆਪਣਾ, ਇਹ ਵੀ ਏ ਗ੍ਰੇਡ ਹੀ ਸਾਡਾ ਹੈਗਾ। ਅੱਜ ਥੋੜ੍ਹਾ ਜਿਹਾ ਚਲੋ ਗਲਾ ਖਰਾਬ ਹੈ, ਕਿਉਂਕਿ ਹੁਣ ਲਗਾਤਾਰ ਹੀ ਕਦੇ ਬਰੂਡਿੰਗ ਏਰੀਆ ਦੇ ਵਿੱਚ ਹੁੰਦੇ ਆ, ਫਿਰ ਬਾਹਰ ਜਾਂਦੇ ਆ, ਇਸ ਤਰ੍ਹਾਂ ਫਰਕ ਪੈਂਦਾ ਕੁਛ। ਬਾਕੀ ਨੀਂਦ ਘੱਟ ਹੁੰਦੀ ਹੈ, ਕਿਉਂਕਿ ਜਦੋਂ ਚਿਕਸ ਦਾ ਇਹ ਹੁੰਦੀਆਂ ਨੇ, ਹੈਚ ਨਿਕਲਦੇ ਨੇ, ਤਾਂ ਇਹਨਾਂ ਦੇ ਵਿੱਚ ਵੀ ਗੇੜਾ ਲੱਗਦਾ ਰਹਿੰਦਾ। ਇਹ ਗੱਲ ਕਰਕੇ ਰਾਤ ਨੂੰ ਵੀ ਨੀਂਦ ਡਿਸਟਰਬ ਹੋਈ ਹੈ। ਤੇ ਬਾਕੀ ਮੈਂ ਤਾਂ ਸਿਰਫ ਇਹੀ ਕਹਿਣਾ ਚਾਹੁੰਦਾ ਵੀਰਾਂ ਨੂੰ ਵੀ ਕਦੇ ਵੀ ਤੁਸੀਂ ਜੇ ਚੂਚਾ ਲੈਣਾ ਤਾਂ ਏ ਗ੍ਰੇਡ ਚੂਚਾ ਹੀ ਲਓ, ਠੀਕ ਹੈ ਜੀ। ਵਧੀਆ ਬਰੀਡ ਲਓ, RIR ਲੈ ਲਓ, ਠੀਕ ਹੈ ਜੀ। ਤੇ ਬਲੈਕ ਐਸਟਰਾਲੌਪ ਲੈ ਲਓ, DP cross ਜਿਹੜੀ ਇੱਕ ਵਧੀਆ ਬਰੀਡ ਹੈ। ਉਸ ਤੋਂ ਬਾਅਦ ਸਾਡੀ ਆਪਣੀ ਤਿਆਰ ਕੀਤੀ ਹੋਈ ਨਸਲ ਹੈ, ਉਹ ਵੀ ਬਲੈਕ ਐਸਟਰਾਲੌਪ RIR ਦੇ ਤੋਂ ਉੱਪਰ ਤਿਆਰ ਕੀਤੀ ਗਈ ਹੈ, ਬਹੁਤ ਹੀ ਵਧੀਆ, ਉਹ ਵੀ ਤੁਹਾਨੂੰ ਅਸੀਂ ਦੇ ਸਕਦੇ ਹਾਂ। ਆਂਡਾ ਆਪਾਂ ਨੂੰ ਆਂਡੇ ਦਾ ਹੁੰਦਾ ਜ਼ਿਆਦਾ ਵੀ ਆਪਾਂ ਆਂਡੇ ਸੇਲ ਕਰ ਰਹੇ ਨੇ, ਆਂਡਾ ਮੁਰਗੀ ਡੇਲੀ ਦੇਵੇ, ਮੰਨ ਲਓ ਆਪਾਂ ਇਹ ਗੱਲ ਸੋਚਦੇ ਹਾਂ ਸਾਰੇ ਵੀਰ, ਹੈ ਨਾ। ਜਿਹੜੀ ਵੀ ਅਸੀਂ ਨਸਲ ਤਿਆਰ ਕੀਤੀ ਹੈ ਬਹੁਤ ਸਰਚ ਤੋਂ ਬਾਅਦ, ਉਹ ਬਹੁਤ ਹੀ ਵਧੀਆ ਹੋਊਗੀ, ਆਂਡਾ ਵੀ ਪੂਰਾ ਫੁੱਲ ਦੇਊਗੀ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੈਂ ਤਾਂ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰੂੰਗਾ ਵੀ ਜੇ ਤੁਸੀਂ RIR black Australorp ਖਰੀਦਦੇ ਹੋ ਤਾਂ ਨਾਲ ਉਹ ਵੀ ਇੱਕ ਹਿੱਸਾ ਖਰੀਦੋ ਜ਼ਰੂਰ। ਤੇ ਬਾਕੀ ਇਹ ਹੈ ਜੀ, ਕੋਈ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਹੈਲਪ ਦੀ ਲੋੜ ਹੋਊ, ਮੈਂ ਬੈਠਾ, ਤੁਹਾਨੂੰ ਪਤਾ ਹੀ ਹੈ। Grewal Poultry king ਆਪਣਾ YouTube channel ਹੈ, ਉਹਦੇ ਤੇ ਵੀਡੀਓ ਹੁਣ ਲਗਾਤਾਰ ਪਾਈਆਂ ਜਾਇਆ ਕਰਨਗੀਆਂ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਸਬਸਕ੍ਰਾਈਬ ਕਰ ਲਓ ਜੀ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਕੋਈ ਵੀ ਸਲਾਹ ਦੇਣੀ ਹੁੰਦੀ ਹੈ ਉਹ ਦੇ ਦਿਓ। ਬਾਕੀ 9814586919 ਮੇਰਾ ਫੋਨ ਨੰਬਰ ਹੈ, ਉਹਦੇ ਤੇ ਕਾਲ ਕਰਕੇ ਜਾਂ WhatsApp message ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਇੱਕ ਬੇਨਤੀ ਹੈ, ਟਾਈਮ ਸਾਰਿਆਂ ਕੋਲੇ ਕੀਮਤੀ ਹੁੰਦਾ ਹੈ। ਮੈਂ ਫੋਨ ਸਾਰੇ ਵੀਰਾਂ ਦਾ ਚੱਕਦਾ, ਜੇ ਨਹੀਂ ਚੱਕਿਆ ਜਾਂਦਾ ਕਦੇ ਫੋਨ ਤਾਂ ਮੈਂ ਆਪ ਫੋਨ ਕਰ ਲੈਂਦਾ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜਿਹੜੇ ਮੇਰੇ ਨਾਲ ਜੁੜੇ ਹੋਏ ਹੋ। ਤੇ ਨਵੇਂ ਵੀਰਾਂ ਲਈ ਮੈਂ ਕਹਿਣਾ ਚਾਹੁੰਦਾ ਵੀ ਫੋਨ ਦੋ ਵਾਰ ਤੋਂ ਵੱਧ ਤੁਸੀਂ ਨਾ ਕਰਿਓ, ਮੈਂ ਆਪ ਤੁਹਾਨੂੰ ਕਾਲ ਕਰਾਂਗਾ ਜੀ। ਤੇ ਇੱਕ ਬੇਨਤੀ ਇਹ ਹੈ, ਜਿਨ੍ਹਾਂ ਵੀਰਾਂ ਨੇ ਚਿਕਸ ਲੈਣਾ, ਠੀਕ ਹੈ ਜੀ, ਉਹ ਹੀ ਫੋਨ ਕਰ ਰਹੇ ਹੋ, ਕਿਉਂਕਿ ਸਮਾਂ ਕੀਮਤੀ ਹੈ। ਜਿਨ੍ਹਾਂ ਨੇ ਚਿਕਸ ਲੈਣਾ ਹੈ, ਉਹ ਫੋਨ ਕਰਿਓ ਜੀ। ਰੇਟ ਪੁੱਛਣਾ ਜਾਂ ਵੈਸੇ ਹੀ ਬਸ ਫੋਨ ਸਲਾਹ, ਆਹ ਕੀ ਕਹਿੰਦੇ ਆ, ਸਵਾਦ ਲੈਣਾ, ਉਹ ਕੰਮ ਨਾ ਕਰਿਓ ਵੀਰੇ। ਵੀਰ, ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ, ਜਿਨ੍ਹਾਂ ਨੇ ਚਿਕਸ ਲੈਣਾ ਉਹ ਫੋਨ ਕਰਿਓ। ਉਸ ਤੋਂ ਬਾਅਦ ਤੁਹਾਨੂੰ ਇੱਕ ਗੱਲ ਮੈਂ ਦੱਸ ਦਿੰਦਾ, ਜਦੋਂ ਤੁਹਾਨੂੰ ਬੁਕਿੰਗ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਊਗਾ, ਟ੍ਰੇਨਿੰਗ ਦਿੱਤੀ ਜਾਊਗੀ, ਫ੍ਰੀ ਟ੍ਰੇਨਿੰਗ ਦੇਵਾਂਗੇ ਉਹ ਜਿਨ੍ਹਾਂ ਦੀ ਬੁਕਿੰਗ ਹੋਈ ਹੈ, ਠੀਕ ਹੈ ਜੀ। ਉਹ ਤੁਹਾਨੂੰ ਡੇਟ ਅਸੀਂ ਬਾਅਦ ਦੇ ਵਿੱਚ ਦੱਸਾਂਗੇ। ਤੇ ਤੁਸੀਂ ਬੁਕਿੰਗ ਕਰਵਾ ਲਓ ਤੇ ਟ੍ਰੇਨਿੰਗ ਤੁਹਾਨੂੰ ਮੈਂ ਫ੍ਰੀ ਦੇਣੀ ਹੈ ਤੇ ਚਿਕਸ ਵਧੀਆ ਦੇਣਾ ਹੈ, ਠੀਕ ਹੈ ਜੀ। ਇਹ ਗੱਲਾਂ ਜਿਹੜੀਆਂ ਤੁਸੀਂ ਫੋਨ ਤੇ ਪੁੱਛਣੀਆਂ ਚਾਹੁੰਦੇ ਹੋ, ਮੈਂ ਹੁਣ ਵੀਡੀਓ ਦੇ ਵਿੱਚ ਹੀ ਇਸੇ ਕਰਕੇ ਦੱਸ ਰਿਹਾ ਬਈ ਤੁਸੀਂ ਫੋਨ ਤੇ ਕੋਈ ਰੇਟ ਪੁੱਛਣਾ ਜਾਂ ਕੋਈ, ਚਲੋ ਜਾਇਜ਼ ਹੈ, ਮੈਂ ਮੰਨ ਗਿਆ, ਠੀਕ ਹੈ ਜੀ। ਬਾਕੀ ਮੇਰਾ ਤਾਂ ਰੇਟ ਇਹ ਬਿਲਕੁਲ ਜਾਇਜ਼ ਰੇਟ ਹੁੰਦਾ ਹੈ। ਤੇ ਪਰ ਇੱਕ ਨੋਟ ਕਰ ਲਿਓ, ਬਰੀਡ ਪਿਓਰ ਦੇਣੀ ਹੈ ਮੈਂ, ਬਰੀਡ ਪਿਓਰ ਦੇਣੀ ਹੈ ਤੇ ਚੂਚਾ ਤੰਦਰੁਸਤ ਦੇਣਾ ਹੈ, ਠੀਕ ਹੈ। ਇਸ ਕਰਕੇ ਬੇਫਿਕਰ ਹੋ ਕੇ ਤੁਸੀਂ ਬੁਕਿੰਗ ਕਰਾਓ।
ਤੇ ਬਸ ਇਹ ਹੈ ਵੀ ਫੋਨ ਤੇ ਡਿਸਟਰਬ ਕਰਨ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਲੰਬਾ ਸਮਾਂ ਤੁਸੀਂ ਟਾਈਮ ਖਰਾਬ ਕਰਨ ਦੀ ਬਜਾਏ ਤੁਸੀਂ ਬਸ ਇਹ ਦੇਖੋ ਵੀ ਤੁਹਾਨੂੰ ਟ੍ਰੇਨਿੰਗ ਮੈਂ ਪ੍ਰੋਪਰ ਦੇ ਦੇਣੀ ਹੈ। ਕੰਮ ਵਧੀਆ ਹੈ। ਜਿਹੜੀ ਤੁਸੀਂ ਫੋਨ ਤੇ ਗੱਲ ਪੁੱਛਣੀ, ਮੈਂ ਹੁਣ ਦੱਸ ਦਿੰਦਾ, ਬਹੁਤ ਵਧੀਆ ਕੰਮ ਹੈ, ਇਹਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ। ਬਾਕੀ ਮੈਂ ਜਦੋਂ ਵੀ ਸਮੇਂ-ਸਮੇਂ ਤੇ ਲੋੜ ਹੈ, ਮੈਂ ਤੁਹਾਡੇ ਨਾਲ ਹਾਂ। ਠੀਕ ਹੈ ਜੀ, ਕੰਮ ਬਹੁਤ ਵਧੀਆ। ਆਂਡਾ ਸੇਲ ਕਰੋ, ਆਂਡਾ ਵਿਕੂਗਾ ਮਾਰਕੀਟ ਦੇ ਵਿੱਚ। ਕਿਵੇਂ ਵੇਚਣਾ ਇਹ ਟ੍ਰੇਨਿੰਗ 'ਚ ਦੱਸਿਆ ਜਾਊ। ਗਰਮੀ ਦੇ ਵਿੱਚ ਆਂਡਾ ਕਿਵੇਂ ਸੇਲ ਕਰਨਾ ਜਾਂ ਆਂਡੇ ਦਾ ਕਿਵੇਂ ਆਪਾਂ ਉਹ ਕਰਨਾ, ਉਹ ਤੁਹਾਨੂੰ ਸਾਰਾ ਟ੍ਰੇਨਿੰਗ ਦੇ ਵਿੱਚ ਦੱਸਾਂਗੇ। ਠੀਕ ਹੈ, ਕਈ ਵੀਰਾਂ ਦੇ ਸਵਾਲ ਹੁੰਦੇ ਨੇ ਵੀ ਫਿਰ ਜਾਂ ਮੁਰਗੀ ਮੁਰਗਾ ਕਿਵੇਂ ਸੇਲ ਕਰਨਾ, ਸਾਰਾ ਕੁਝ ਉਹਦੇ 'ਚ ਦੱਸਿਆ ਜਾਊਗਾ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਤੇ ਬਾਕੀ ਬੁਕਿੰਗ ਕਰਵਾ ਸਕਦੇ ਹੋ ਜੀ, 9814586919 ਮੇਰਾ ਨੰਬਰ ਹੈ, ਵੀਡੀਓ ਦੇ ਵਿੱਚ ਵੀ ਦੇਵਾਂਗੇ ਅਸੀਂ। ਠੀਕ ਹੈ ਜੀ, ਤੇ ਤੁਸੀਂ ਜਿੰਨੀ ਵੀ ਲੋੜ ਆ, RIR, Black Australorp, double FG, ਜੋ ਵੀ ਬਰੀਡ ਕੜਕਨਾਥ ਤੁਹਾਨੂੰ ਚਾਹੀਦੀ ਹੈ ਮਿਲ ਜੂਗੀ ਜੀ। ਤੇ ਤੁਸੀਂ ਬੁਕਿੰਗ ਕਰਵਾ ਲਓ, ਤੁਹਾਡੇ ਲਈ ਅਸੀਂ ਹਾਜ਼ਰ ਹਾਂ। ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਕੁਆਂਟੀਟੀ ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗੀ। ਮੈਂ ਕੈਮਰਾ ਦੁਬਾਰਾ ਵੀ ਤੁਹਾਨੂੰ ਦਿਖਾ ਦਿੰਦਾ, ਚਿਕਸ ਆਪਣਾ ਕਿੰਨਾ ਐਕਟਿਵ ਹੈ, ਤੇ ਜਿੰਨੀ ਵੀ ਲੋੜ ਹੈ ਵੱਧ ਤੋਂ ਵੱਧ ਉਹ ਮਿਲ ਜੂਗੀ। ਪਰ ਮੇਰੀ ਸਲਾਹ ਇਹੀ ਹੁੰਦੀ ਹੈ ਸਾਰਿਆਂ ਨੂੰ, ਪਹਿਲੀ ਵਾਰ ਥੋੜ੍ਹੇ ਤੋਂ ਸ਼ੁਰੂ ਕਰ ਲਿਓ। ਜਿਨ੍ਹਾਂ ਨੇ 2000 ਚੂਚਾ ਪਾਉਣਾ ਹੈ ਉਹ 1000 ਤੋਂ ਸ਼ੁਰੂ ਕਰੋ। ਠੀਕ ਹੈ ਜੀ, ਬਾਕੀ ਕੋਈ ਬਹੁਤਾ ਵੱਡਾ ਇਹਦੇ ਲਈ ਸੈਟਅਪ ਦੀ ਪਹਿਲੇ ਸਾਲ ਲੋੜ ਨਹੀਂ। ਤੁਸੀਂ ਜਿੰਨਾ ਜਿਹੜਾ ਵੀ ਤੁਹਾਡੇ ਕੋਲੇ ਥਾਂ ਵਿਹਲਾ ਹੈ, ਕੋਈ ਕਮਰਾ ਹੈਗਾ, ਕੋਈ ਸ਼ੈੱਡ ਹੈਗਾ, ਉਹਨੂੰ ਤਿਆਰ ਕਰਕੇ ਉਹਦੇ 'ਚ ਹੀ ਸ਼ੁਰੂ ਕਰ ਸਕਦੇ ਹੋ ਜੀ। ਤੇ ਬਹੁਤ ਹੀ ਵਧੀਆ ਕੰਮ ਹੈ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੂਗਾ। ਤੇ Grewal poultry king YouTube channel, Grewal Sangrur ਵਾਲੇ ਫੇਸਬੁੱਕ ਪੇਜ ਹੈ ਜੀ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇੰਸਟਾ ਦਾ ਆਪਣਾ ਚੈਨਲ Grewal Poultry king ਹੀ ਹੈ, ਇੰਸਟਾ ਤੇ ਜਿਹੜਾ ਚੈਨਲ ਹੈ ਆਪਣਾ, ਉਹਦੇ ਵੀ ਆਪਣੀ ਵੀਡੀਓ ਪੈਂਦੀ ਹੈ ਡੇਲੀ। ਠੀਕ ਹੈ ਜੀ, ਹੁਣ ਚਿਕਸ ਦੀ ਡੇਲੀ ਪਿਆ ਕਰਨੀ ਹੈ ਸਾਰੇ ਚੈਨਲਾਂ ਤੇ, ਉਹ ਤੁਸੀਂ ਸਾਰਿਆਂ ਨੂੰ ਫੋਲੋ ਸ਼ੇਅਰ, ਆਹ ਫੋਲੋ ਤੇ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਵਗੈਰਾ ਕਰਿਆ ਕਰੋ ਜੀ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਦੇ ਰਹਾਂਗੇ ਗੱਲਾਂ ਬਾਤਾਂ। ਦਿਓ ਇਜਾਜ਼ਤ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜਾ ਵੀਰ ਸ਼ੇਅਰ ਕਰਕੇ ਸਾਡੀ ਵੀਡੀਓ ਨੂੰ ਚਿਕਸ ਦਾ ਬਾਰੇ ਆਊਗਾ ਲੈਣ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ ਅਸੀਂ। ਤੇ ਸ਼ੇਅਰ ਕਰਕੇ ਜ਼ਰੂਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ।